ਜਮ੍ਹਾਂ ਕਰਾ ਕੇ ਗਏ ਉਰੇ ਅਧਿਕਾਰੀਆਂ ਕੋਲੇ, ਰਸੀਦ ਵੀ ਦਿੱਤੀ ਕੱਟ ਕੇ, ਪਰ ਦੋ ਦਿਨਾਂ ਬਾਅਦ ਇਹ ਦੱਸਦੇ ਆ ਵੀ ਤੁਹਾਡੀਆਂ ਤਾਂ ਉਰੇ ਫਾਈਲਾਂ ਹੀ ਨਹੀਂ।
ਗਈਆਂ, ਹੋਰ ਕੋਈ ਵੀ ਫਾਈਲ ਗੁੰਮ ਨਹੀਂ, ਮੇਰੀਆਂ ਹੀ ਫਾਈਲਾਂ ਰੱਦ। ਰੱਦ ਵੀ ਨਹੀਂ, ਪਤਾ ਨਹੀਂ ਲੱਗ ਰਿਹਾ, ਕਹਿੰਦੇ ਜਾਲੀ ਰਸੀਦਾਂ ਨੇ ਇਹ, ਅਸੀਂ ਕਿੱਥੋਂ ਲੈ ਕੇ ਆਇਆ? ਸਾਨੂੰ ਪੰਜ ਨੰਬਰ ਕਮਰੇ ਦੇ ਵਿੱਚੋਂ ਗੁਰਪ੍ਰੀਤ ਸਿੰਘ ਨੇ ਕੱਟ ਕੇ ਦਿੱਤੀਆਂ ਨੇ।
ਸਾਈਨ ਕਿਹਦੇ ਹੈ?
ਪਤਾ ਨਹੀਂ ਜੀ।
ਦੇਖ ਰਹੇ ਹੋ ਸੁਨਾਮ ਆਈ ਟੀ ਆਈ ਚੌਕ ਦੇ ਮੇਨ ਰੋਡ ਤੇ ਆ ਜਿਹੜਾ ਧਰਨਾ ਲੱਗ ਚੁੱਕਿਆ ਹੈ। ਧਰਨਾਕਾਰੀਆਂ ਦਾ ਕਹਿਣਾ ਕਿ ਵੀ ਸਾਡੀਆਂ ਜਮ੍ਹਾਂ ਹੋਈਆਂ ਫਾਈਲਾਂ ਗੁੰਮ ਕਰਤੀਆਂ ਅਧਿਕਾਰੀਆਂ ਨੇ। ਦੇਖ ਰਹੇ ਹੋ ਸਿੱਧੀਆਂ ਪੰਜਾਬ ਟਾਪ ਨਿਊਜ਼ ਤੇ ਸਿੱਧੀਆਂ ਤਸਵੀਰਾਂ।
ਗੁੰਮ ਕਰਤੀਆਂ, ਹਾਏ ਹਾਏ। ਪੰਜਾਬ ਸਰਕਾਰ ਮੁਰਦਾਬਾਦ, ਸਾਡਾ ਸੰਵਿਧਾਨਕ ਹੱਕ ਖੋਹ ਲਿਆ ਮੁਰਦਾਬਾਦ। ਸੰਵਿਧਾਨ ਦੇ ਉਲਟ ਜਾ ਕੇ ਕੰਮ ਕਰਦੇ ਪ੍ਰਸ਼ਾਸਨਿਕ ਅਧਿਕਾਰੀ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਸਾਡਾ ਹੱਕ ਖੋਹ ਲਿਆ ਮੁਰਦਾਬਾਦ, ਵੋਟਾਂ ਦਾ ਅਧਿਕਾਰ ਖੋਹ ਲਿਆ ਮੁਰਦਾਬਾਦ, ਚੋਣਾਂ ਦਾ ਅਧਿਕਾਰ ਖੋਹ ਲਿਆ ਮੁਰਦਾਬਾਦ, ਸਾਡੀਆਂ ਫਾਈਲਾਂ ਗੁੰਮ ਕਰਤੀਆਂ, ਹਾਏ ਹਾਏ।
ਬਾਈ ਜੀ, ਬਾਈ ਜੀ, ਇਹਦੇ ਵਿੱਚ ਹੀ ਦੱਸ ਦਿਓ ਸਾਨੂੰ ਵੀ ਮਸਲਾ ਕੀ ਹੈ, ਕਿਹੜੇ ਪਿੰਡ ਦਾ ਮਸਲਾ ਤੇ ਕੀ ਮਸਲਾ ਹੈ ਸਾਰਾ।
ਸਾਡਾ ਇੱਕ ਸਾਥੀ ਸ਼ਾਹਪੁਰ ਕਲਾਂ ਚੀਮਿਆਂ ਦੇ ਨਾਲ ਪਿੰਡ ਪੈਂਦਾ ਹੈ, ਜੋ ਕਿ ਚੋਣ ਉੱਥੋਂ ਦੀ ਜਨਰਲ ਦੇ ਵਿੱਚ ਆਉਂਦੀ ਹੈ। ਜਨਰਲ ਦੇ ਵੀ ਤਿੰਨ ਚਾਰ ਬੰਦੇ ਖੜੇ ਹੋਏ ਆ ਉੱਥੇ। ਇਹ ਰੰਗਰੇਟਾ ਭਰਾ ਜਿਹੜਾ ਕਿ ਇੱਕ ਗੁਰਸਿੱਖ ਪਰਿਵਾਰ ਹੈ, ਇਹ ਆਪਣੇ ਘਰ ਵਾਲੀ ਨੂੰ ਖੜਾ ਕੀਤਾ ਚੋਣ 'ਚ ਉੱਥੇ ਸਰਪੰਚੀ ਦੀ 'ਚ। ਫਾਈਲਾਂ ਜਮ੍ਹਾਂ ਕਰਾ ਕੇ ਗਏ ਉਰੇ ਅਧਿਕਾਰੀਆਂ ਕੋਲੇ, ਰਸੀਦ ਵੀ ਦਿੱਤੀ ਕੱਟ ਕੇ, ਪਰ ਦੋ ਦਿਨਾਂ ਬਾਅਦ ਇਹ ਦੱਸਦੇ ਆ ਵੀ ਤੁਹਾਡੀਆਂ ਤਾਂ ਉਰੇ ਫਾਈਲਾਂ ਹੀ ਨਹੀਂ। ਇਹ ਭਾਈ ਫੇਰ ਤਹਿਸੀਲਦਾਰ ਸਾਹਿਬ ਨੂੰ ਮਿਲਿਆ ਵੀ ਆਹ ਦੇਖੋ ਜੀ ਮੇਰੀਆਂ ਫਾਈਲਾਂ ਜਮ੍ਹਾਂ ਹੋਈਆਂ ਨੇ, ਮੇਰੇ ਕੋਲੇ ਰਸੀਦਾਂ ਨੇ। ਉਹ ਅੱਗੋਂ ਜਵਾਬ ਦਿੰਦੇ ਆ, ਕਹਿੰਦੇ ਭਾਈ ਤੇਰੀ ਤਾਂ ਰਸੀਦ ਜਾਲੀ ਹੈ, ਇਹਦਾ ਰਸੀਦ ਹੀ ਨਹੀਂ ਸਾਡੇ ਪ੍ਰਸ਼ਾਸਨ ਦੀ। ਜੇ ਭਾਈ ਤੁਹਾਡੇ ਪ੍ਰਸ਼ਾਸਨ ਦੀ ਰਸੀਦ ਨਹੀਂ ਹੈਗੀ, ਫਿਰ ਜਿਹੜੇ ਤੁਹਾਡੇ ਉੱਥੇ ਬੰਦੇ ਫਾਈਲਾਂ ਜਮ੍ਹਾਂ ਕਰਾਉਂਦੇ ਤੇ ਉਹਨਾਂ ਨੂੰ ਪੁੱਛੋ। ਦੋ ਸੌ ਫਾਈਲ ਜਮ੍ਹਾਂ ਹੁੰਦੀ ਆ, ਦੋ ਸੌ ਫਾਈਲ ਦੇ ਵਿੱਚੋਂ ਇੱਕ ਸੌ ਅਠਾਨਵੇਂ ਫਾਈਲਾਂ ਹੈਗੀਆਂ, ਦੋ ਫਾਈਲਾਂ ਗੁੰਮ ਕਰਤੀਆਂ। ਦੋ ਫਾਈਲਾਂ ਗੁੰਮ ਸਿਰਫ ਇਸ ਕਰਕੇ ਕਰਤੀਆਂ, ਇੱਥੋਂ ਦਾ ਜਿਹੜਾ ਪੋਲੀਟੀਕਲ ਪ੍ਰਸ਼ਾਸਨ ਹੈ, ਜੇ ਆਪਾਂ ਕਹੀਏ ਜਿਹੜੇ ਮੌਕੇ ਦੇ ਇੱਥੋਂ ਦੇ ਐਮਐਲਏ ਨੇ ਜਾਂ ਹੋਰ ਇਹਨਾਂ ਦੇ ਲੀਡਰ ਨੇ, ਉਹਨਾਂ ਦੇ ਦਬਾਅ ਹੇਠ ਉਹਨਾਂ ਨੇ ਫੋਨ ਕਰਾ ਕੇ ਫਾਈਲਾਂ ਗੁੰਮ ਕਰਾਤੀਆਂ, ਤਾਂ ਕਿ ਇਹ ਇੱਕ ਐਸਸੀ ਪਰਿਵਾਰ ਉੱਥੇ ਜਨਰਲ ਦੇ ਵਿੱਚ ਚੋਣ ਨਾ ਲੜ ਸਕੇ।
ਤਾਂ ਕਿ ਕੱਲ੍ਹ ਨੂੰ ਉੱਥੇ ਇੱਕ ਜਨਰਲ ਦੀ ਸੀਟ ਦੇ ਉੱਤੇ ਇੱਕ ਐਸਸੀ ਸਰਪੰਚ ਨਾ ਬਣ ਸਕੇ। ਅਗਲੀ ਗੱਲ ਤੁਹਾਨੂੰ ਇਹ ਦੱਸ ਦਈਏ, ਪਿੰਡ ਸ਼ਾਹਪੁਰ ਦੇ ਵਿੱਚ ਪਚਵੰਜਾ ਤੋਂ ਸੱਠ ਪਰਸੈਂਟ ਐਸਸੀ ਵੋਟ ਹੈ। ਇਹ ਇਕੱਲਾ ਇੱਕ ਕੈਂਡੀਡੇਟ ਖੜਾ ਹੋਇਆ ਸੀ ਐਸਸੀ ਪਰਿਵਾਰ ਚੋਂ, ਜਿਹੜੇ ਨੇ ਕਿ ਜਿੱਤਣਾ ਸੀ, ਜਿਹੜਾ ਜਿੱਤਿਆ ਹੋਇਆ ਸੀ। ਇੱਕ ਐਸਸੀ ਨੂੰ ਅਪੀਲ ਕੀਤੀ ਵੀ ਸਾਡੇ ਨਾਲ ਗੱਲਬਾਤ ਕਰੋ। ਇੱਥੇ ਸਾਨੂੰ ਕਿਸੇ ਵੀ ਅਧਿਕਾਰੀ ਨੇ ਕੋਈ ਟਾਈਮ ਨਹੀਂ ਦਿੱਤਾ, ਸਾਡੇ ਨਾਲ ਕਿਸੇ ਨੇ ਗੱਲਬਾਤ ਨਹੀਂ ਕੀਤੀ।
ਤੁਸੀਂ ਦੇਖ ਰਹੇ ਹੋ ਦਰਸ਼ਕੋ, ਜਿਹੜੇ ਰਾਹਗੀਰ ਨੇ ਉਹਨਾਂ ਨਾਲ ਵੀ ਬਹਿਸ ਹੈ ਜਿਹੜੀ ਸ਼ੁਰੂ ਹੋ ਗਈ ਹੈ। ਕੋਈ ਪੁਖਤਾ ਪ੍ਰਬੰਧ ਪ੍ਰਸ਼ਾਸਨ ਵੱਲੋਂ ਕੀਤੇ ਨਹੀਂ ਹੋਏ।
ਸਾਰਿਆਂ ਨੂੰ ਇਹ ਲੜਾਈ ਲੜਨੀ ਪਊਗੀ,
ਤੁਸੀਂ ਦੇਖ ਰਹੇ ਹੋ ਪੰਜਾਬ ਟੌਪ ਨਿਊਜ਼ ਤੇ ਸਿੱਧੀਆਂ ਤਸਵੀਰਾਂ।
ਇਹ ਲੜਾਈ ਬਹੁਤ ਲੰਬੀ ਹੋਣੀ ਹੈ।
ਸੁਨਾਮ ਆਈਟੀਆਈ ਚੌਕ ਚੋਂ ਸਿੱਧੀਆਂ ਤਸਵੀਰਾਂ
ਮੈਂ ਇਹਨਾਂ ਨੂੰ ਅਪੀਲ ਕਰਦਾ ਧਰਨਾ
ਪੰਜਾਬ ਟਾਪ ਨਿਊਜ਼ ਤੇ। ਵੀਡੀਓ ਨੂੰ ਜਲਦੀ ਤੋਂ ਜਲਦੀ ਸ਼ੇਅਰ, ਜਲਦੀ ਜਲਦੀ ਨੂੰ ਸ਼ੇਅਰ ਕਰੋ।
ਤੁਹਾਨੂੰ ਵੀ ਉੱਧਰ ਦੀ ਲੰਘ ਜਾਓ,
ਦੇਖ ਰਹੇ ਹੋ ਗਰਾਊਂਡ ਜ਼ੀਰੋ ਤੋਂ ਸਿੱਧੀਆਂ ਤਸਵੀਰਾਂ।
ਅੱਗੇ ਅਸੀਂ ਸਟਰਗਲ ਕਰ ਰਹੇ ਹਾਂ। ਬਾਈ ਬਣ ਕੇ ਬੇਨਤੀ ਹੱਥ ਜੋੜ ਕੇ, ਉਹ ਪਰਲੀ ਗਲੀ ਲੰਘ ਜਾਓ, ਐ ਵੀਰ ਬਣ ਕੇ ਬੇਨਤੀ ਹੈ ਤੁਹਾਨੂੰ। ਅਸੀਂ ਪ੍ਰੋਟੈਸਟ ਨਹੀਂ ਕਰਾਂਗੇ ਯਾਰ, ਕਿੱਥੇ ਕਰਾਂਗੇ ਐ ਦੱਸੋ।
ਤੁਸੀਂ ਦੇਖ ਰਹੇ ਹੋ ਸੁਨਾਮ ਆਈਟੀਆਈ ਚੌਕ ਤੋਂ ਸਿੱਧੀਆਂ ਤਸਵੀਰਾਂ, ਜਿੱਥੇ ਰੋਡ ਬਲਾਕ ਹੋ ਕਰਕੇ ਬਿਲਕੁਲ ਧਰਨਾ ਲਾਤਾ, ਰੋਡ ਜਾਮ ਕਰਤਾ। ਪਿੰਡ ਸ਼ਾਹਪੁਰ ਕਲਾਂ ਦਾ ਮਸਲਾ। ਧਰਨਾਕਾਰੀਆਂ ਦਾ ਕਹਿਣਾ ਹੈ ਵੀ ਸਾਡੀਆਂ ਜਿਹੜੀਆਂ ਪੰਚਾਇਤੀ ਚੋਣਾਂ ਨੇ, ਪੰਚਾਇਤੀ ਚੋਣਾਂ 'ਚ ਐਸਸੀ ਪਰਿਵਾਰ ਦੀਆਂ ਜਿਹੜੀਆਂ ਫਾਈਲਾਂ ਨੇ ਉਹ ਪ੍ਰਸ਼ਾਸਨ ਨੇ ਗੁੰਮ ਕਰਤੀਆਂ।
ਇੱਕ ਮਤਾ ਪਾਇਆ ਵੀ ਆਪਾਂ ਇੱਕ ਆਪਣਾ ਬੰਦਾ ਖੜਾ ਕਰੀਏ, ਤਾਂ ਇਹ ਪਰਿਵਾਰ ਆ ਭਾਈ ਇਹਨਾਂ ਨੇ ਆਪਣੀ ਉੱਥੋਂ ਕੈਂਡੀਡੇਟ ਦੀ ਜਿਹੜੀ ਹੈ ਟਿਕਟ ਭਰੀ ਨਾਮ ਦਾ। ਇਹਨਾਂ ਦੀਆਂ ਫਾਈਲਾਂ ਜਮ੍ਹਾਂ ਹੋਈਆਂ ਸੀ ਜੀ ਉਰੇ। ਪ੍ਰਸ਼ਾਸਨ ਨੇ ਜੋ ਬਣਦਾ ਸੀ ਮੌਕੇ ਤੇ ਰਸੀਦਾਂ ਇਹਨਾਂ ਨੂੰ ਕੱਟ ਕੇ ਦਿੱਤੀਆਂ ਨੇ। ਰਸੀਦਾਂ ਕੱਟ ਕੇ ਦੇਣ ਦੇ ਬਾਵਜੂਦ ਇਹਨਾਂ ਦੀਆਂ ਦੋਏ ਫਾਈਲਾਂ ਗੁੰਮ ਕਰਤੀਆਂ ਜੀ। ਕਹਿੰਦੇ ਤੁਹਾਡੀਆਂ ਫਾਈਲਾਂ ਹੀ ਜਮ੍ਹਾਂ ਹੋਈਆਂ, ਗੁੰਮ ਹੀ ਕਰਤੀਆਂ ਜੀ, ਕਹਿੰਦੇ ਆਈਆਂ ਹੀ ਨਹੀਂ ਸਾਡੇ ਕੋਲੇ। ਇਹ ਤਹਿਸੀਲਦਾਰ ਸਾਹਿਬ ਕੋਲੇ ਗਏ, ਕਹਿੰਦੇ ਜੀ
ਨਹੀਂ, ਕੋਈ ਰਸੀਦ ਫਾਈਲਾਂ ਲੈ ਕੇ ਨਹੀਂ ਗਏ ਤੁਸੀਂ ਕੋਈ?
ਰਸੀਦਾਂ ਦਿੱਤੀਆਂ ਨੇ ਸਰ ਸਾਨੂੰ, ਉਹ ਕੋਲ ਹੀ
ਕਿੱਥੇ ਨੇ ਉਹ? ਦਿਖਾਓ ਫਿਰ ਯਾਰ ਰਸੀਦਾਂ ਨਹੀਂ ਗੁੰਮ ਗਈ।
ਲਿਆਓ ਰਸੀਦਾਂ, ਲਿਆਓ ਰਸੀਦਾਂ ਦਿਖਾਓ।
ਅੱਛਾ, ਫੇਰ ਜੀ?
ਉਹ ਰਸੀਦਾਂ ਲੈ ਕੇ ਜੀ ਇਹ ਤਹਿਸੀਲਦਾਰ ਸਾਹਿਬ ਕੋਲ ਗਏ। ਤਹਿਸੀਲਦਾਰ ਸਾਹਿਬ ਕਹਿੰਦੇ ਵੀ ਇਹ ਤਾਂ ਤੁਹਾਡੀਆਂ ਰਸੀਦਾਂ ਜਾਲੀ ਨੇ ਜੀ, ਇਹ ਸਾਡੇ ਪ੍ਰਸ਼ਾਸਨ ਦੀਆਂ ਰਸੀਦਾਂ ਹੀ ਨਹੀਂ ਹੈਗੀਆਂ।
ਰਸੀਦਾਂ ਜਾਲੀ।
ਮੈਂ ਬੇਨਤੀ ਕਰਦਾ ਤਹਿਸੀਲਦਾਰ ਸਾਹਿਬ, ਜੇ ਤੁਹਾਡੇ ਪ੍ਰਸ਼ਾਸਨ ਦੀਆਂ ਰਸੀਦਾਂ ਨੇ, ਫਿਰ ਇਹਨਾਂ ਨੇ ਘਰੇ ਬਹਿ ਕੇ ਜਾਲੀ ਬਣਾ ਲਈਆਂ। ਜੇ ਜਾਲੀ ਦਿੱਤੀਆਂ ਤਾਂ ਤੁਹਾਡੇ ਬੰਦਿਆਂ ਨੇ ਦਿੱਤੀਆਂ।
ਇਹ ਕਾਰਨ ਕੀ ਕਾਰਨ ਕੀ ਹੋ ਸਕਦਾ, ਇਸ ਤਰ੍ਹਾਂ ਕਿਉਂ ਹੋ ਰਿਹਾ ਹੈਗਾ? ਦਿਖਾਓ ਜੀ ਰਸੀਦਾਂ।
ਇੱਕ ਫਾਈਲ ਦੀ ਮੈਨੂੰ ਪਿੱਕ ਦਿੱਤੀ ਸੀ ਜੀ।
ਇਹ ਸਿਰਫ ਇਸ ਕਰਕੇ ਹੋ ਰਿਹਾ ਹੈ।
ਆਹ ਰਸੀਦ ਇਹ ਕਹਿੰਦੇ ਵੀ, ਅੱਛਾ, ਉਹ ਕਹਿੰਦੇ ਇਹ ਜਾਲੀ ਹੈ,
ਹਾਂਜੀ, ਇਹ ਕਹਿੰਦੇ ਜਾਲੀ ਆਏ।
ਪਰ ਇਹ ਕਿੱਥੋਂ ਮਿਲੀ ਸੀ ਤੁਹਾਨੂੰ ਪਤਾ ਕੁਛ?
ਪੰਜ ਨੰਬਰ ਕਮਰੇ ਚੋਂ ਮਿਲੀ ਸੀ ਸਰ, ਪੰਜ ਨੰਬਰ ਕਮਰੇ ਦੇ ਵਿੱਚੋਂ ਮਿਲੀਆਂ ਨੇ ਸਰ।
ਹਾਂਜੀ,
ਆਹ ਦੋ ਰਸੀਦਾਂ, ਇੱਕ ਰਸੀਦ ਦੀ ਮੈਨੂੰ ਫੋਟੋ ਖਿੱਚ ਕੇ ਦਿੱਤੀ ਆ ਜੋ ਕਿ ਮੇਰੀ ਵਾਈਫ ਦੀ ਸੀ, ਉਹਦੀ ਮੈਨੂੰ ਫੋਟੋ ਦਿੱਤੀ ਆ।
ਹਾਂ
ਇਹ ਮੇਰੀ ਤਾਈ ਜੀ ਦੀ ਫਾਈਲ ਸੀ। ਮੈਂ ਇੱਕ ਕਵਰਿੰਗ ਭਰੇ ਭਰੇ ਸੀਗੇ ਫਾਰਮ, ਦੋ ਫਾਰਮ ਭਰੇ ਹੋਏ ਸੀ, ਦੋਨੇ ਫਾਈਲਾਂ ਮੇਰੀਆਂ ਹੀ ਰੱਦ ਕੀਤੀ।
ਹੂੰ।
ਗਈਆਂ, ਹੋਰ ਕੋਈ ਵੀ ਫਾਈਲ ਗੁੰਮ ਨਹੀਂ, ਮੇਰੀਆਂ ਹੀ ਫਾਈਲਾਂ ਰੱਦ ਰੱਦ ਵੀ ਨਹੀਂ, ਪਤੀ ਨਹੀਂ ਲੱਗ ਰਿਹਾ, ਕਹਿੰਦੇ ਜਾਲੀ ਰਸੀਦਾਂ ਨੇ ਇਹ, ਅਸੀਂ ਕਿੱਥੋਂ ਲੈ ਕੇ ਆਇਆ?
ਅੱਛਾ,
ਸਾਨੂੰ ਪੰਜ ਨੰਬਰ ਕਮਰੇ ਦੇ ਵਿੱਚੋਂ ਗੁਰਪ੍ਰੀਤ ਸਿੰਘ ਨੇ ਕੱਟ ਕੇ ਦਿੱਤੀਆਂ ਨੇ।
ਅਸਾਈਨ ਕਿਹਦੇ ਹੈ?
ਪਤਾ ਨਹੀਂ ਜੀ, ਆਰਓ ਸਾਹਿਬ ਲਿਖਿਆ ਹੋਇਆ ਹੈ ਤੇ ਆਰਓ ਲਿਖਿਆ ਹੋਇਆ।
ਆਰਓ ਲਿਖਿਆ ਹੋਇਆ। ਇਹ ਕੀ ਕਾਰਨ ਕੀ ਹੈ, ਕਿਉਂ ਹੋ ਰਿਹਾ?
ਕਾਰਨ ਜੀ, ਜਿਹੜੀ ਸਾਡੇ ਸੀਟ ਤੇ ਪਹਿਲਾਂ ਰਿਜ਼ਰਵੇਸ਼ਨ ਆਈ ਸੀ, ਸਾਡੇ ਪਿੰਡ ਦੇ ਧਨਾਢ ਬੰਦਿਆਂ ਨੇ ਰਿਜ਼ਰਵੇਸ਼ਨ ਕਰਵਾ ਕੇ ਜਰਨਲ ਕਰਵਾ ਲਈ।
ਹਾਂ।
ਜਰਨਲ ਕਰਵਾ ਕੇ ਉਸ ਤੋਂ ਬਾਅਦ ਮੈਂ ਸਾਡੀ ਵੋਟ ਸਤਾਰਾਂ ਸੌ ਆ ਤੇ ਉਹਨਾਂ ਦੀ ਜਰਨਲਾਂ ਦੀ ਵੋਟ ਪੰਦਰਾਂ ਸੌ ਆ, ਤੇ ਮੈਨੂੰ ਉਮੀਦਵਾਰ ਐਸੀ ਭਾਈਚਾਰੇ ਨੇ ਉਮੀਦਵਾਰ ਖੜਾ ਕਰਤਾ। ਜਦੋਂ ਇਹਨਾਂ ਨੂੰ ਆਪਦੀ ਹਾਰ ਦਿਸ ਗਈ ਵੀ ਹੁਣ ਅਸੀਂ ਹਾਰਾਂਗੇ, ਤਾਂ ਇਹਨਾਂ ਨੇ ਪ੍ਰਸ਼ਾਸਨ ਨਾਲ ਰਲ ਕੇ ਮੇਰੀਆਂ ਫਾਈਲਾਂ ਹੀ ਗੁੰਮ ਕਰ।
ਦਰਸ਼ਕੋ, ਦੇਖ ਰਹੇ ਹੋ ਤੁਸੀਂ ਪੰਜਾਬ ਟੌਪ ਨਿਊਜ਼ ਤੇ।